ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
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 ਸਤਿ ਸ੍ਰੀ ਅਕਾਲ।
ਠੀਕ ਕਰਕੇ ਰੱਖੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਆ ਗਏ ਸਾਰੇ?
ਹਾਂਜੀ।
ਬਸ ਠੀਕ ਹੈ।
ਇੱਧਰ ਖੋਲੋ ਟੜਾ ਦਾ ਮਾੜਾ ਜਿਹਾ।
ਆਪਣੇ ਪਰਿਵਾਰ ਸਾਹਿਬ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਸ੍ਰੀ ਅਰਵਿੰਦ ਕੇਜਰੀਵਾਲ ਸ੍ਰੀ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਜਿੰਦਾਬਾਦ। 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 ਜਿੰਦਾਬਾਦ।
ਲਿਆਓ ਜੀ ਲੱਡੂ।
ਲੱਡੂ ਲਿਆਓ ਜਾ ਕੇ। ਮੂੰਹ ਇਹਦੇ ਬਾਬਾ ਜੀ।
ਵਿਧਾਨ ਸਭਾ ਨਾਭਾ ਦੇ ਵਿੱਚ ਜਿਹੜੀ ਹੁਣੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਹੋਈ ਆ, ਬਹੁਤ ਹੀ ਅੱਛਾ ਪ੍ਰਦਰਸ਼ਨ ਰਿਹਾ ਜੀ ਆਮ ਆਦਮੀ ਪਾਰਟੀ ਦਾ। ਸਾਡੇ 12 ਜਿਹੜੇ ਨੇ ਜੀ ਉਹ ਬਲਾਕ ਸੰਮਤੀ ਮੈਂਬਰ ਜਿੱਤੇ ਨੇ ਔਰ ਜ਼ਿਲ੍ਹਾ ਪ੍ਰੀਸ਼ਦ ਅਸੀਂ ਜਿੱਤੇ ਹਾਂ ਇੱਕ, ਤੇ ਬਹੁਤ ਹੀ ਅੱਛਾ ਵੋਟ ਪਰਸੈਂਟੇਜ ਪਿਆ। ਲੋਕਾਂ ਨੇ ਭਗਵੰਤ ਮਾਨ ਸਾਹਿਬ ਦੀ ਜਿਹੜੀ ਸੋਚ ਹੈ ਉਹਨੂੰ ਵੋਟ ਪਾਈ ਹੈ, ਚਾਹੇ 600 ਯੂਨਿਟ ਬਿਜਲੀ ਮੁਫਤ ਹੈ, ਚਾਹੇ 60,000 ਦੇ ਆਸ-ਪਾਸ ਨੌਕਰੀਆਂ ਦੇਣ ਦੀ ਗੱਲ ਹੈ, ਚਾਹੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਗੱਲ ਹੈ, ਚਾਹੇ 10 ਲੱਖ ਰੁਪਈਆ ਜਿਹੜਾ ਸਿਹਤ ਬੀਮਾ ਸ਼ੁਰੂ ਕੀਤਾ, ਬੱਸਾਂ ਦਾ ਸਫ਼ਰ ਫ੍ਰੀ ਹੈ, ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣ ਰਹੇ ਆ, ਸਕੂਲਾਂ ਦਾ ਬਹੁਤ ਵੱਡੇ ਪੱਧਰ ਤੇ ਵਿਕਾਸ ਹੋ ਰਿਹਾ। ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜੇ ਕਿਸਾਨ ਭਰਾ ਨੇ ਉਹਨਾਂ ਦੇ ਖੇਤਾਂ 'ਚ ਵੀ ਬਿਜਲੀ ਫ੍ਰੀ ਹੈ, ਘਰੇ ਵੀ ਬਿਜਲੀ ਫ੍ਰੀ ਹੈ, ਔਰ ਉਹਨਾਂ ਨੇ ਬੜੀ ਰੂਹ ਦੇ ਨਾਲ ਵੋਟ ਜਿਹੜੀ ਆਮ ਆਦਮੀ ਪਾਰਟੀ ਨੂੰ ਪਾਈ ਹੈ। ਇਹੀ ਕਾਰਨ ਹੈ ਕਿ ਅੱਜ ਅਸੀਂ ਸਾਰੇ ਜਿਹੜੇ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਭ ਦਾ ਸਨਮਾਨ ਕੀਤਾ ਗਿਆ ਜੀ। ਔਰ ਮੈਂ ਨਾਭਾ ਹਲਕੇ ਦੇ ਦਿਹਾਤੀ ਵੋਟਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪੂਰਾ ਵਿਸ਼ਵਾਸ ਪ੍ਰਗਟ ਕੀਤਾ ਆਮ ਆਦਮੀ ਪਾਰਟੀ ਦੇ ਵਿੱਚ। ਔਰ ਕਈ ਜਗ੍ਹਾ ਤੇ ਜਿਹੜਾ ਜੀ ਇਹ ਦੇਖਣ ਨੂੰ ਮਿਲਿਆ ਕਿ ਦੂਜੀਆਂ ਪਾਰਟੀਆਂ ਦੀ ਜਿਹੜੀ ਜ਼ਮਾਨਤ ਵੀ ਜ਼ਬਤ ਹੋਈ ਹੈ। ਔਰ ਆਮ ਆਦਮੀ ਪਾਰਟੀ ਦਾ ਜਿਹੜਾ 3.5 ਸਾਲ ਦਾ ਕਾਰਜਕਾਲ ਆ, ਉਹਦੇ ਉੱਪਰ ਇਹ ਮੋਹਰ ਆ ਸੰਗਤ ਦੀ ਕਿ ਉਹਨਾਂ ਨੂੰ ਭਗਵੰਤ ਮਾਨ ਸਾਹਿਬ ਦੇ ਕੀਤੇ ਕੰਮ ਜਿਹੜੇ ਆ ਪਸੰਦ ਆ ਰਹੇ ਆ। ਔਰ ਸੰਗਤ ਨੇ ਇਹ ਫਤਵਾ ਦੇ ਕੇ ਬਹੁਤ ਵੱਡਾ ਇੱਕ ਸੁਨੇਹਾ ਦੇ ਦਿੱਤਾ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੂਗੀ। ਹੁਣ ਮੈਂ ਗੱਲ ਕਰਦਾ ਕਿ ਜਿਹੜੇ ਵਿਰੋਧੀ ਨੇ, ਜਿਵੇਂ ਪਿਛਲੀਆਂ ਸਮਿਆਂ ਦੇ ਵਿੱਚ ਸਰਕਾਰਾਂ, ਚਾਹੇ ਉਹ ਕਾਂਗਰਸ ਰਹੀ ਹੈ ਚਾਹੇ ਅਕਾਲੀ ਦਲ ਰਿਹਾ, ਬਹੁਤ ਵੱਡੇ ਪੱਧਰ ਤੇ ਗੁੰਡਾਗਰਦੀ ਕਰਕੇ, ਬੂਥ ਕੈਪਚਰਿੰਗ ਕਰਕੇ, ਕੁੱਟਾਂ ਮਾਰਾਂ ਕਰਕੇ, ਇੱਥੋਂ ਤੱਕ ਗੋਲੀਆਂ ਚੱਲ ਜਾਂਦੀਆਂ ਸੀ, ਕਤਲ ਹੋ ਜਾਂਦੇ ਸੀ ਤੇ ਇਹ ਇਲੈਕਸ਼ਨਾਂ ਜਿਹੜੀਆਂ ਕਰਵਾਉਂਦੇ ਰਹੇ ਆ। ਪਰ ਇਹ ਇਲੈਕਸ਼ਨ ਲਈ ਮੈਂ ਨਾਭਾ ਦਾ ਪ੍ਰਸ਼ਾਸਨ, ਸਾਡੇ RO madam, SDM Nabha madam Kanu Garg ji, ਉਹਨਾਂ ਦਾ ਪੂਰਾ ਸਟਾਫ, ਉਹਨੂੰ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ। ਔਰ ਸਾਡੇ ਇੱਥੋਂ ਦੇ ਡੀਐਸਪੀ ਬਲ ਸਾਹਿਬ, ਪੁਲਿਸ ਪ੍ਰਸ਼ਾਸਨ ਜਿਹੜਾ, ਉਹਨਾਂ ਨੇ ਬਹੁਤ ਹੀ ਅੱਛੇ ਤਰੀਕੇ ਨਾਲ ਆਪਣਾ ਆਪਣਾ ਕੰਮ ਕੀਤਾ ਔਰ ਬੜੀ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਉਹ ਇਲੈਕਸ਼ਨ ਜਿਹੜੀ ਆ ਉਹ ਹੋਈ ਆ। ਜਦੋਂ ਵੋਟਾਂ ਪਈਆਂ, ਉਦੋਂ ਬੜੇ ਸ਼ਾਂਤਮਈ ਤਰੀਕੇ ਨਾਲ ਪਈਆਂ, ਰਿਜ਼ਲਟ ਵੀ ਬੜੇ ਸ਼ਾਂਤਮਈ ਤਰੀਕੇ ਨਾਲ ਆਇਆ। ਔਰ ਸੰਗਤ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਬੜੀ ਦੇਰ ਬਾਅਦ ਜਿਹੜੀਆਂ ਇਹ ਵੋਟਾਂ ਨੇ ਬੜੀ ਸ਼ਾਂਤਮਈ ਤਰੀਕੇ ਨਾਲ, ਬੜੀਆਂ ਬਿਨਾਂ ਪੱਖਪਾਤ ਤੋਂ ਇਹ ਵੋਟਾਂ ਪਈਆਂ ਔਰ ਰਿਜ਼ਲਟ ਆਉਂਦੇ ਦੇਖੇ ਆ। ਔਰ ਕਾਂਗਰਸ ਅਕਾਲੀ ਵੀ ਆਫ the record ਇਹ ਗੱਲ ਕਹਿੰਦੇ ਆ ਕਿ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ ਕਿ ਇੰਨੀ ਫੇਅਰ ਇਲੈਕਸ਼ਨ ਜਿਹੜੀ ਆ ਅਸੀਂ ਕਦੇ ਨਹੀਂ ਦੇਖੀ, ਨਹੀਂ ਤਾਂ ਇੰਨੀ ਵੱਡੀ ਪੱਧਰ ਤੇ, ਆਪ ਕਹਿੰਦੇ ਕਾਂਗਰਸ ਅਕਾਲੀ, ਸਾਡੇ ਟਾਈਮ 'ਤੇ ਤਾਂ ਬਹੁਤ ਵੱਡੇ ਪੱਧਰ ਤੇ ਜਿਹੜੀ ਗੁੰਡਾਗਰਦੀ ਹੁੰਦੀ ਸੀਗੀ, ਪਰ ਇਹ ਜਿਹੜੀ ਇਲੈਕਸ਼ਨ ਆ ਇਹਨੇ ਸਾਬਤ ਕਰਤਾ ਕਿ ਅਸੀਂ ਕੰਮ ਦੀ ਰਾਜਨੀਤੀ ਕਰਨ ਵਾਲੇ ਲੋਕ ਹਾਂ ਜੀ, ਅਸੀਂ ਸਕੂਲਾਂ ਦੀ ਗੱਲ ਕਰਨ ਵਾਲੇ ਲੋਕ ਹਾਂ, ਅਸੀਂ ਹਸਪੀਟਲ ਦੀ ਗੱਲ ਕਰਨ ਵਾਲੇ ਲੋਕ ਹਾਂ, ਅਸੀਂ ਵਾਤਾਵਰਨ ਦੀ ਗੱਲ ਕਰਨ ਵਾਲੇ ਲੋਕ ਹਾਂ, ਅਸੀਂ ਕਿਸਾਨਾਂ ਦੀ ਗੱਲ ਕਰਨ ਵਾਲੇ ਲੋਕ ਹਾਂ, ਅਸੀਂ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਕਰਨ ਵਾਲੇ ਲੋਕ ਹਾਂ, ਅਸੀਂ ਗਰੀਬਾਂ ਨੂੰ ਘਰ ਘਰ 2 ਰੁਪਏ ਕਿਲੋ ਕਣਕ ਔਰ ਮਨਰੇਗਾ ਠੀਕ ਚੱਲੇ, ਜਿਹਦਾ ਹੁਣ ਨਾਂ ਜੀ ਰਾਮ ਜੀ ਕਰਤਾ, ਠੀਕ ਹੈ ਜੀ, ਉਹ ਹਰੇਕ ਘਰ ਦੇ ਵਿੱਚ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਕੰਮਕਾਰ ਮਿਲੇ, ਪਿੰਡਾਂ ਦੀ ਡਿਵੈਲਪਮੈਂਟ, ਸੜਕਾਂ, ਪਿੰਡਾਂ ਦੇ ਵਿੱਚ ਖੇਡ ਗਰਾਊਂਡ, ਪਿੰਡਾਂ ਦੇ ਵਿੱਚ ਪੰਚਾਇਤ ਘਰ, ਪਿੰਡਾਂ ਦੀਆਂ ਗਲੀਆਂ, ਨਾਲੀਆਂ, ਸੀਵਰੇਜ, ਪਾਣੀ ਦੇ ਟੈਂਕਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਿੰਡਾਂ ਦੇ ਵਿੱਚ ਡਿਵੈਲਪਮੈਂਟ, ਅਸੀਂ ਕਿਸੇ ਵੀ ਕਿਸਮ ਦੀ ਜਿਹੜੀ ਘਾਟ ਨਹੀਂ ਰਹਿਣ ਦਿਆਂਗੇ। ਤੇ ਇਹ ਜਿਹੜਾ ਫਤਵਾ ਹੈਗਾ, ਇਹ ਇੱਕ ਤਰਫਾ ਫਤਵਾ ਜਿਹੜਾ ਸੰਗਤ ਨੇ ਦਿੱਤਾ, ਵਿਰੋਧੀਆਂ ਨੂੰ ਪਤਾ ਲੱਗ ਗਿਆ ਕਿ ਹੁਣ ਸਾਡੀ 27 ਦੇ ਵਿੱਚ ਗੱਲ ਨਹੀਂ ਬਣਨੀ ਔਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ 27 ਦੇ ਵਿੱਚ ਵੀ ਦੁਬਾਰਾ ਸਰਕਾਰ ਜਿਹੜੀ ਹੈ ਉਹ ਰਿਪੀਟ ਕਰੂਗੀ।
ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ ਕਿ ਡਾਇਨਾਸੌਰ ਆ ਰਹੇ ਨੇ, ਤੁਸੀਂ ਕਿਵੇਂ ਇਸ ਚੀਜ਼ ਨੂੰ
ਇਹ ਤਾਂ ਇੱਕ ਮਜ਼ਾਕੀਆ ਗੱਲ ਹੈ ਜੀ, ਇਹਦੇ ਵਿੱਚ ਇਹ ਤਾਂ ਕਿਸੇ ਨੇ ਮਜ਼ਾਕ ਕਰਤਾ, ਹੁਣ ਉਹ AI ਨਾਲ ਬਣਾ ਕੇ ਡਾਇਨਾਸੌਰ ਲਈ ਫਿਰਦੇ ਆ ਜੀ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਬੇਅਦਬੀ ਨੂੰ ਲੈ ਕੇ ਚਾਹੇ 328 ਸਰੂਪਾਂ ਦੀ ਗੱਲ ਕਰ ਲਓ, ਚਾਹੇ 2015 ਦੇ ਵਿੱਚ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਗੁਰੂ ਸਾਹਿਬ ਦੇ ਅੰਗ ਫਾੜੇ ਗਏ, ਉਹਦੇ ਲਈ ਅਕਾਲੀ ਦਲ ਜ਼ਿੰਮੇਵਾਰ ਹੈ ਜੀ। ਇਹਨਾਂ ਦੀ ਸਰਕਾਰ ਸੀ ਉਦੋਂ 2015 ਦੇ ਵਿੱਚ, ਉਸ ਤੋਂ ਬਾਅਦ ਵੀ 2 ਸਾਲ ਰਹੀ ਹੈ, 17 ਦੇ ਵਿੱਚ ਇਲੈਕਸ਼ਨ ਹੋਈ ਹੈ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਨਾ ਹੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕੈਪਟਨ ਸਾਹਿਬ 4.5 ਸਾਲ ਚੀਫ ਮਿਨਿਸਟਰ ਰਹੇ ਕਾਂਗਰਸ ਦੇ ਵਿੱਚ, ਉਹਨਾਂ ਨੇ ਕੋਈ ਕਾਰਵਾਈ ਕੀਤੀ, ਨਾ ਚੰਨੀ ਸਾਹਿਬ ਬਣੇ ਉਹਨਾਂ ਨੇ ਕੀਤੀ ਹੈ। ਹੁਣ ਆਮ ਆਦਮੀ ਪਾਰਟੀ ਬਹੁਤ ਬਰੀਕੀ ਨਾਲ 40,000 ਪੇਜ ਦੀ ਜਿਹੜੀ ਹੈ ਜੀ ਚਾਰਜ ਸ਼ੀਟ ਤਿਆਰ ਹੋਈ ਆ, ਦੱਸ ਰਹੇ ਆ ਜਿਹੜੇ, ਠੀਕ ਹੈ ਜੀ, ਤੇ ਉਹਦੇ ਵਿੱਚ ਬਹੁਤ ਸਾਰੇ ਐਵੀਡੈਂਸ ਨੇ ਔਰ ਜਦੋਂ ਉਹ ਸਾਰਾ ਕੁਝ ਸਾਹਮਣੇ ਆਏਗਾ ਤਾਂ ਫਿਰ ਦੋਸ਼ੀ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਬੰਦ ਹੋਣਗੇ। ਔਰ ਸੰਗਤ ਨੂੰ ਜਿਹੜਾ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ, ਸਾਡੇ ਅਰਵਿੰਦ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਨੇ ਕਿ ਗੁਰੂ ਸਾਹਿਬ ਦੀ ਬੇਅਦਬੀ ਤੇ ਅਸੀਂ ਇਨਸਾਫ ਲੈ ਕੇ ਦੇਵਾਂਗੇ, ਉਹ ਵੀ ਜਿਹੜਾ ਸੰਗਤ ਦਾ ਜਿਹੜਾ ਬੜੀ ਦੇਰ ਤੋਂ ਰੋਸ ਹੈ ਜਿਹੜਾ, ਉਹਨਾਂ ਦੇ ਵੀ ਸੀਨੇ ਦੇ ਵਿੱਚ ਠੰਡ ਪਏਗੀ ਜੀ।
ਅੱਜ ਮਾਨ ਸਾਹਿਬ ਨੇ ਵੋਟਰਾਂ ਦਾ ਵੀ ਧੰਨਵਾਦ ਕੀਤਾ ਜੀ, ਸਰਦਾਰ ਗੁਰਦੇਵ ਸਿੰਘ ਦੇਵ ਮਾਨ MLA Nabha ਜੀ ਨੇ, ਅਤੇ ਨਾਲ ਹੀ ਪਾਰਟੀ ਦੇ ਜੋ ਕੰਮ ਨੇ ਉਹ ਗਿਣਾਏ ਨੇ ਅਤੇ ਸਾਡੀ ਪਾਰਟੀ ਦੇ ਕੰਮਾਂ ਨੂੰ ਵੋਟ ਪਈ ਹੈ, ਕੰਮਾਂ ਨੂੰ ਵੋਟ ਪਾ ਕੇ ਸਾਡੇ ਕੈਂਡੀਡੇਟ ਜਿੱਤੇ ਨੇ, ਆਮ ਆਦਮੀ ਪਾਰਟੀ ਨੂੰ ਵੱਡਾ ਫਤਵਾ ਮਿਲਿਆ। ਅਤੇ ਜੇ ਮੈਂ ਗੱਲ ਕਰਾਂ ਗੁਰੂ ਤੇਗ ਬਹਾਦਰ ਨਗਰ ਦੀ, ਆਪਣੇ ਜ਼ੋਨ ਦੀ, ਅਸੀਂ ਮੇਰੀ ਵਾਈਫ ਖੜ੍ਹੇ ਸੀਗੇ ਜੀ ਉੱਥੋਂ ਕੈਂਡੀਡੇਟ ਅਮਨਦੀਪ ਕੌਰ, ਤਾਂ ਸਾਡਾ ਬਹੁਤ ਵੱਡਾ ਮਾਰਜਨ ਰਿਹਾ, 800 ਦੇ ਕਰੀਬ ਅਸੀਂ ਜਿੱਤੇ ਹਾਂ। ਅਤੇ ਅੱਜ ਅਸੀਂ ਦਫ਼ਤਰ ਬੁਲਾ ਕੇ ਸਾਰੇ ਆਪਣੇ ਕੈਂਡੀਡੇਟਾਂ ਦਾ ਸਨਮਾਨ ਕੀਤਾ, ਵੋਟਰਾਂ ਦਾ ਧੰਨਵਾਦ ਕੀਤਾ।
ਜੀ, ਅਸੀਂ ਧੰਨਵਾਦੀ ਹਾਂ ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਦੇ, ਜਿਨ੍ਹਾਂ ਨੇ ਐਡਾ ਵੱਡਾ ਫਤਵਾ ਦੇ ਕੇ ਮੇਰੀ ਮਾਤਾ ਜਸਵਿੰਦਰ ਕੌਰ ਨੂੰ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਮੱਲੇਵਾਲ ਤੋਂ ਵੱਡੀ ਲੀਡ ਨਾਲ ਜਿੱਤ ਦਵਾਈ ਹੈ ਔਰ ਦੂਸਰਾ ਮੇਰੀ ਧਰਮ ਪਤਨੀ ਚੰਨਪ੍ਰੀਤ ਕੌਰ, ਜੋ ਕਿ ਬਲਾਕ ਸੰਮਤੀ ਜ਼ੋਨ ਗੁਰਦਿੱਤਪੁਰਾ ਤੋਂ ਚੋਣ ਲੜ ਰਹੇ ਸੀ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੂੰ ਵੀ ਵੱਡੀ ਲੀਡ ਦੇ ਨਾਲ ਲੋਕਾਂ ਨੇ ਜਿਤਾ ਕੇ ਬਲਾਕ ਸੰਮਤੀ ਮੈਂਬਰ ਬਣਾਇਆ। ਔਰ ਅਸੀਂ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦੇ ਔਰ MLA ਸਾਹਿਬ ਦੇ, ਜਿਨ੍ਹਾਂ ਨੇ ਸਾਡੇ ਤੇ ਐਡਾ ਵੱਡਾ ਵਿਸ਼ਵਾਸ ਪ੍ਰਗਟ ਕੀਤਾ ਔਰ ਅਸੀਂ ਨੇ ਜਿੱਤ ਕੇ ਇਹ ਦੋਵੇਂ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ ਪਾਈਆਂ ਨੇ, ਜਿਸ ਕਰਕੇ MLA ਸਾਹਿਬ ਨੇ ਸਾਨੂੰ ਅੱਜ ਇੱਥੇ ਬੁਲਾ ਕੇ ਸਨਮਾਨ ਕੀਤਾ ਮੈਂਬਰਾਂ ਦਾ। ਅਸੀਂ ਧੰਨਵਾਦੀ ਹਾਂ ਜੀ ਇਹਨਾਂ ਦਾ।
ਅੱਜ ਜਿਹੜੇ ਤਕਰੀਬਨ ਤਕਰੀਬਨ ਅਸੀਂ ਸਾਡੇ ਸਾਰੇ ਹੀ ਜਿੱਤ ਗਏ, ਇੱਕ ਦੋ ਛੱਡ ਕੇ, ਤੇ MLA Gurdev Singh ਦੇਵ ਮਾਨ ਜੀ ਨੇ ਦਫ਼ਤਰ ਬੁਲਾ ਕੇ ਸਾਰਿਆਂ ਦਾ ਸਨਮਾਨ ਕੀਤਾ। ਤੇ ਇਹ ਵਿਕਾਸ ਦੀ ਜਿੱਤ ਹੈ ਜੀ, ਐਮਐਨਐਸ ਸਕੂਲਾਂ ਦੀ ਜਿੱਤ ਆ, ਨਹਿਰੀ ਪਾਣੀ ਦੀ ਜਿੱਤ ਆ। ਸੋ ਵਿਕਾਸ ਨੂੰ ਵੋਟਾਂ ਪਈਆਂ ਨੇ, ਕਿਉਂਕਿ ਆਮ ਆਦਮੀ ਪਾਰਟੀ ਵਿਕਾਸ ਕਰ ਰਹੀ ਆ, ਲੋਕਾਂ ਨੇ ਤਾਂ ਸਾਨੂੰ ਫਤਵਾ ਦਿੱਤਾ ਜੀ।
ਕਿਹੜੇ ਜ਼ੋਨ ਤੋਂ ਸੀਗੇ, ਕਿੰਨੀਆਂ ਵੋਟਾਂ ਪਈਆਂ ਤੁਹਾਨੂੰ?
ਮੈਂ ਚਹਿਲ ਜ਼ੋਨ ਤੋਂ ਖੜ੍ਹਾ ਜੀ ਤੇ ਤਕਰੀਬਨ ਮੈਨੂੰ 966 ਵੋਟ ਪਈ ਹੈ ਮੈਨੂੰ।
ਸਿਹਰਾ ਕਿਸ ਨੂੰ ਜਾਂਦਾ ਹੈ?
ਲੋਕਾਂ ਨੂੰ ਜੀ, ਮੇਰੇ ਲੋਕਾਂ ਨੂੰ ਜਿਹੜੇ ਮੇਰੇ ਨਾਲ ਖੜ੍ਹੇ ਸੇ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀ ਧਰਮ ਪਤਨੀ ਸੁਖਪ੍ਰੀਤ ਕੌਰ ਜੀ ਛਿੰਟਾਂ ਵਾਲਾ ਮਨਸੂਰਪੁਰ 2 ਨੰਬਰ ਜ਼ੋਨ ਤੋਂ ਖੜ੍ਹੇ ਸੀਗੇ ਅਤੇ ਜਿੱਤ ਪ੍ਰਾਪਤ ਕਰਾਈ ਹੈ ਗੁਰੂ ਮਹਾਰਾਜ ਜੀ ਨੇ। ਅਤੇ ਸਭ ਤੋਂ ਪਹਿਲਾਂ ਤਾਂ ਜੀ ਮੇਰੇ ਵੋਟਰਾਂ ਦਾ, ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਦੂਜੇ ਗੱਲ ਇਹ ਹੈ, ਸਾਡੇ MLA ਸਾਹਿਬ ਗੁਰਦੇਵ ਸਿੰਘ ਦੇਵ ਮਾਨ ਜੀ ਨੇ ਅੱਜ ਸਾਨੂੰ ਸਾਰਿਆਂ ਨੂੰ ਦਫ਼ਤਰ ਬੁਲਾ ਕੇ ਸਾਰੇ ਕੈਂਡੀਡੇਟਾਂ ਨੂੰ ਮਾਣ ਸਨਮਾਨ ਕੀਤਾ ਜੀ।
16 ਨੰਬਰ ਜ਼ੋਨ ਸੀ ਸੋਹਲੀ ਤੋਂ ਜੀ।
ਕਿੰਨੀਆਂ ਵੋਟਾਂ ਪਈਆਂ?
662 ਵੋਟਾਂ ਪਈਆਂ ਨੇ। ਸਭ ਨੂੰ ਮਾਨ ਸਨਮਾਨ ਦਿੱਤਾ, ਜੋ ਜਿੱਤੇ ਨੇ ਬਣਦਾ ਵੀ ਆ। MLA ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਸਨਮਾਨ ਦਿੱਤਾ। ਔਰ ਇਸ ਤਰ੍ਹਾਂ ਅੱਗੇ ਤੋਂ ਵੀ ਉਮੀਦ ਕਰਦੇ ਹਾਂ, ਜਿਸ ਤਰ੍ਹਾਂ ਸਾਨੂੰ ਸਨਮਾਨ ਦਿੱਤਾ ਵੋਟਰਾਂ ਨੇ, ਅਸੀਂ ਵੀ ਵੋਟਰਾਂ ਦਾ ਪੂਰਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਜੋ ਵੀ ਉਹਨਾਂ ਦੇ ਕੰਮ ਹੋਣ ਵਾਲੇ ਹੋਣਗੇ, ਪਹਿਲ ਦੇ ਆਧਾਰ 'ਤੇ ਕੀਤੇ ਜਾਣਗੇ। ਔਰ ਪੰਜਾਬ ਸਰਕਾਰ ਦਾ ਵੀ ਇਹੀ ਜਿਹੜਾ ਮੋਟਿਵ ਹੈਗਾ।
ਅੱਜ MLA ਸਾਹਿਬ ਨੇ ਬੁਲਾ ਕੇ ਸਾਰੇ ਬਲਾਕ ਸੰਮਤੀ ਮੈਂਬਰਾਂ ਦਾ ਮਾਨ ਸਨਮਾਨ ਕੀਤਾ ਤੇ ਅਸੀਂ ਮਾਨ ਸਾਹਿਬ ਦਾ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਕਿ ਸਾਰੇ ਮੈਂਬਰਾਂ ਦਾ ਅੱਜ ਜਿਹੜਾ ਮਾਨ ਸਨਮਾਨ ਕੀਤਾ, ਇਹ ਬਹੁਤ ਵਧੀਆ ਕੀਤਾ, ਕਿਉਂਕਿ ਸਾਰੀਆਂ ਸੀਟਾਂ ਤੋਂ ਅਸੀਂ ਜਿਹੜੀ ਚੋਣ ਆ ਉਹ ਜਿੱਤੇ ਹਾਂ, ਵਧੀਆ ਲੀਡ ਨਾਲ ਜਿੱਤੇ ਹਾਂ ਸਾਰੇ ਮੈਂਬਰ। ਸੋ ਇਸ ਕਰਕੇ ਮੈਂ ਪੰਜਾਬ ਸਰਕਾਰ ਦਾ ਅਤੇ ਸਰਦਾਰ ਗੁਰਦੇਵ ਸਿੰਘ ਜੀ ਦੇਵ ਮਾਨ ਐਮਐਲਏ ਨਾਭਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ।